ਲਓ ਜੀ, ਆਪਣੇ ਪਟਿਆਲੇ ਦਾ ਚੈੱਕ ਕਰੋ ਮੌਸਮ। ਇੰਨੇ ਕਾਲੇ ਬੱਦਲ, ਬਸ ਮੀਂਹ ਆਇਆ ਕਿ ਆਇਆ। ਛੋਟੀ ਛੋਟੀ ਭੂਰ ਜਿਹੀ ਤਾਂ ਪੈ ਵੀ ਰਹੀ ਹੈ, ਬਹੁਤ ਛੋਟੀ ਛੋਟੀ ਭੂਰ ਪੈ ਰਹੀ ਆ। ਤੇ ਇੱਧਰ ਫਤਿਹ ਮਸਤੀਆਂ ਕਰ ਰਿਹਾ ਆ ਤੇ ਫਤਿਹ ਬਹੁਤ ਮਸਤੀਆਂ ਕਰ। ਫਤਿਹ, ਗੱਲ ਸੁਣੀਂ। ਆ ਦੇਖੋ, ਆ ਗਿਆ ਫਤਿਹ ਭੱਜ ਕੇ। ਫਤਿਹ, ਮੌਸਮ ਕਿਵੇਂ ਆ?
ਵਧੀਆ ਹੋ ਰਿਹਾ।
ਹੈਂ? ਬਹੁਤ ਵਧੀਆ ਹੋ ਰਿਹਾ। ਅੱਛਾ, ਤੇ ਆਪਣੇ ਮੌਸਮ ਤੇ ਅੱਜ ਇੰਨਾ ਜ਼ਿਆਦਾ ਵਧੀਆ ਨਾ, ਕਿਉਂਕਿ ਸਵੇਰੇ ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਹੁਣ ਇੱਕਦਮ ਨਾਲ ਠੰਡੀ ਹਵਾ ਤੇ ਨਾਲ ਕਾਲੇ ਸ਼ਾਹ ਬੱਦਲ ਤੇ ਮੀਂਹ ਆਊਗਾ ਪੂਰੀ ਰੀਝ ਨਾਲ ਤੇ ਮੌਸਮ ਬਹੁਤ ਜ਼ਿਆਦਾ ਵਧੀਆ ਹੋ ਗਿਆ ਆ। ਤੇ ਇੱਧਰ ਆਪਾਂ ਦੇਖਦੇ ਹਾਂ ਆਪਣੇ ਮਾੜਾ ਮੋਟਾ ਕੀ ਹਿਸਾਬ ਕਿਤਾਬ ਬਣਿਆ ਪਿਆ ਆ। ਪਪੀਤਿਆਂ ਨੂੰ ਵੀ ਫੁੱਲ ਆਏ ਹੋਏ ਆ। ਇੱਧਰ ਨਾ ਆਪਣੇ ਘਾਹ ਜਿਹਾ ਹੋ ਗਿਆ ਵਿੱਚ, ਬਹੁਤ ਸਫਾਈ ਕਰਨ ਵਾਲੀ ਆ। ਤੇ ਕੇਲਿਆਂ ਨੂੰ ਵੀ ਹੁਣ ਉਹ ਉੱਪਰੋਂ ਲੱਗ ਰਹੇ ਨੇ।